ਆਹ ਕਾਟਨ ਦੁਪੱਟਾ ਸੂਟ ਹੋਊਗਾ ਜੀ, ਕਾਟਨ ਦੁਪੱਟਾ ਸੂਟ ਹੋਊਗਾ ਜੀ, ਤੇ ਆਹ ਇਹਦੀ ਹੋਏਗੀ ਬਾਟਮ, ਤੇ ਨਾਲ ਇਹਦੇ ਦੁਪੱਟਾ ਹੋਊਗਾ ਕਾਟਨ ਦਾ।
ਓਕੇ ਓਕੇ, ਠੀਕ ਆ ਜੀ।
ਤੇ ਇਹ ਸੂਟ ਹੋਊਗਾ ਜੀ ਢਾਈ ਸੌ ਰੁਪਏ ਦਾ। ਇਹਦੇ ਵਿੱਚ ਡਿਜ਼ਾਈਨ ਬਹੁਤ ਸਾਰੇ ਡਿਜ਼ਾਈਨ ਮਿਲਣਗੇ, ਬਹੁਤ ਜ਼ਿਆਦਾ ਡਿਮਾਂਡ ਚੱਲ ਰਹੀ ਹੈ।
ਲਓ ਜੀ,
ਛੇ ਸੌ ਰੁਪਏ ਦਾ ਜੀ ਪਿਓਰ ਕੈਮਰਿਕ ਕਾਟਨ ਪੰਜ ਮੀਟਰ ਸੂਟ ਹੋਊਗਾ, ਤੇ ਇਸ ਦਾ ਦੁਪੱਟਾ ਦੁਪੱਟਾ ਨਹੀਂ ਹੋਏਗਾ।
ਠੀਕ ਆ ਜੀ। ਓਕੇ,
ਸਲਵਾਰ ਤੇ ਬਾਜੂ ਦੋਨਾਂ 'ਚ ਇੱਕ ਦੇ ਉੱਤੇ ਆਪਸ਼ਨ ਹੋਊਗਾ। ਛੇ ਸੌ ਰੁਪਏ ਦਾ ਸੂਟ ਹੈ ਜੀ, ਰੰਗ ਤੇ ਡਿਜ਼ਾਈਨ ਵਿੱਚ ਵਾਧੂ ਮਿਲ ਪਰ ਨਵੰਬਰ ਦੇ ਵਿੱਚ ਆਣਗੇ।
ਹਾਂਜੀ।
ਆ ਦੇਖੋ, ਪੰਜਾਹ ਪਰਸੈਂਟ ਰੇਟਾਂ ਦੇ ਉੱਤੇ ਜੀ ਇਹ ਟੈਬੀ ਕ੍ਰਸ਼ ਦੇ ਉੱਤੇ ਸੂਟ ਹੋਊਗਾ, ਪੂਰਾ ਹੈਂਡ ਵਰਕ ਨਾਲ ਭਰਿਆ ਹੋਇਆ, ਹੈਂਡ ਵਰਕ ਪੂਰਾ ਚੈੱਕ ਕਰਵਾ ਦਿਓ।
ਲਓ ਜੀ, ਚੈੱਕ ਕਰੋ। ਹਾਂਜੀ, ਠੀਕ ਆ ਜੀ, ਠੀਕ ਆ ਜੀ।
ਗਲਾ ਬਣਿਆ ਹੋਊਗਾ, ਬਾਜੂ ਬਾਟਮ 'ਚ ਇੱਕ ਆਪਸ਼ਨ ਹੋਊਗਾ। ਦੁਪੱਟਾ ਇਸ ਦਾ ਕਿਆ ਬਾਤ ਆ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਤੀ ਸ਼ਹਿਰ ਮਲੇਰਕੋਟਲੇ। ਅੱਜ ਤੁਹਾਨੂੰ ਸ਼ਹਿਰ ਮਲੇਰਕੋਟਲੇ ਇੱਕ ਇੱਦਾਂ ਦੀ ਸ਼ਾਪ ਦੇ ਉੱਪਰ ਲੈ ਜਾਣਾ ਜਿੱਥੋਂ ਤੁਹਾਨੂੰ ਬੁਟੀਕ ਸੂਟ ਵੀ ਹੋਲਸੇਲ ਰੇਟਾਂ 'ਤੇ ਮਿਲਣਗੇ ਤੇ ਕਾਟਨ ਦੇ ਸੂਟ ਵੀ ਤੁਹਾਨੂੰ ਹੋਲਸੇਲ ਰੇਟਾਂ 'ਤੇ ਮਿਲਣਗੇ, ਤੇ ਇੰਨੇ ਕੁ ਸਸਤੇ ਤੁਹਾਨੂੰ ਸੂਟ ਮਿਲਣਗੇ ਨਾ, ਤੁਸੀਂ ਰੇਟ ਸੁਣ ਕੇ ਹੈਰਾਨ ਰਹਿ ਜਾਓਗੇ। ਸੋ ਵੀਡੀਓ ਨੂੰ ਐਂਡ ਤੱਕ ਬਣੇ ਰਹਿਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਪ੍ਰੋਪਰ ਤੁਹਾਨੂੰ ਆਪਾਂ ਐਡਰੈਸ ਦੇਵਾਂਗੇ, ਤੁਸੀਂ ਕਿਵੇਂ ਇਸ ਸ਼ਾਪ 'ਤੇ ਪਹੁੰਚ ਸਕਦੇ ਹੋ। ਲਓ ਜੀ, ਆਪਾਂ ਪਹੁੰਚ ਗਏ ਸਰਹੰਦੀ ਗੇਟ, ਤੇ ਸਰਹੰਦੀ ਗੇਟ ਤੋਂ ਬਿਲਕੁਲ ਆਪਾਂ ਸਿੱਧੇ ਜਾਣਾ ਤੇ ਇਸੇ ਸਰਹੰਦੀ ਗੇਟ ਐਂਟਰ ਹੋਣਾ। ਸਰਹੰਦੀ ਗੇਟ ਐਂਟਰ ਹੋ ਕੇ ਬਿਲਕੁਲ ਤੁਸੀਂ ਸਿੱਧੇ ਜਾਣਾ, ਕਿਸੇ ਪਾਸੇ ਮੁੜਨਾ ਨਹੀਂ ਹੈਗਾ। ਇੱਥੋਂ ਵੈਸੇ ਦੋ ਗਲੀਆਂ ਨਿਕਲਦੀਆਂ, ਤੁਸੀਂ ਬਿਲਕੁਲ ਸਿੱਧੇ ਜਾਣਾ। ਜਿਵੇਂ ਆਟੋ ਜਾ ਰਿਹਾ ਨਾ, ਆਟੋ ਤੋਂ ਬਿਲਕੁਲ ਤੁਸੀਂ ਪਿੱਛੇ ਪਿੱਛੇ ਮਤਲਬ ਕਿ ਮਤਲਬ ਕਿ ਸਿੱਧੇ ਜਾਣਾ। ਮਤਲਬ ਕਿ ਤੁਹਾਨੂੰ ਮੈਂ ਐਡਰੈਸ ਪ੍ਰੋਪਰ ਸਮਝਾ ਦਿੰਦਾ ਨਾ, ਤੁਸੀਂ ਬਹੁਤ ਹੀ ਸੌਖੇ ਤਰੀਕੇ ਨਾਲ ਵੀਡੀਓ ਦੇਖ ਕੇ ਸ਼ੌਪ 'ਤੇ ਪਹੁੰਚ ਸਕਦੇ ਹੋ, ਤੇ ਆਹ ਨਿਸ਼ਾਨੀਆਂ ਤੁਸੀਂ ਦੁਕਾਨ ਦੀਆਂ ਮੰਨ ਕੇ ਨਾ ਬਹੁਤ ਹੀ ਸੌਖੇ ਤਰੀਕੇ ਨਾਲ ਸ਼ੌਪ 'ਤੇ ਪਹੁੰਚ ਸਕਦੇ ਹੋ। ਤੇ ਚੱਲਦੇ ਹਾਂ, ਆਜੋ। ਅੱਜ ਤੁਹਾਨੂੰ ਆਪਾਂ ਗਰਮੀਆਂ ਦੇ ਕਾਟਨ ਦੇ ਸੂਟ ਬਹੁਤ ਹੀ ਘੱਟ ਰੇਟਾਂ 'ਤੇ ਦਿਖਾਵਾਂਗੇ, ਤੇ ਪ੍ਰਿੰਟਡ ਸੂਟ ਵੀ ਤੁਹਾਨੂੰ ਬਹੁਤ ਦਿਖਾਵਾਂਗੇ, ਬਾਕੀ ਬੁਟੀਕ ਸੂਟ ਹੈ ਨਾ, ਬਾਕੀ ਹੋਰ ਵੀ ਜੋ ਕਲੈਕਸ਼ਨ ਨਵੀਂ ਡਿਜ਼ਾਈਨ ਸੂਟਾਂ ਦੇ ਚੱਲੇ ਨੇ, ਤੁਹਾਨੂੰ ਸਾਰੀ ਅੱਜ ਆਪਾਂ ਕਲੈਕਸ਼ਨ ਦਿਖਾਵਾਂਗੇ। ਤੇ ਤੁਸੀਂ ਐਡਰੈਸ ਸਮਝ ਲਿਓ। ਬਾਕੀ ਤੁਹਾਡੇ ਨਾਲ ਆਪਾਂ ਕੰਟੈਕਟ ਨੰਬਰ ਵੀ ਇਹਦਾ ਸ਼ੇਅਰ ਕਰ ਦਾਂਗੇ ਨਾ, ਤੁਸੀਂ ਕੰਟੈਕਟ ਕਰ ਸਕਦੇ ਹੋ। ਜੇ ਤੁਹਾਨੂੰ ਫੇਰ ਵੀ ਕੋਈ ਐਡਰੈਸ ਦੀ ਦਿੱਕਤ ਆ ਰਹੀ ਹੈ, ਤੁਸੀਂ ਕੰਟੈਕਟ ਕਰ ਸਕਦੇ ਹੋ, ਤੁਹਾਨੂੰ ਪ੍ਰੋਪਰ ਦੱਸ ਦੇਣਗੇ। ਵੈਸੇ ਐਡਰੈਸ ਤੁਹਾਨੂੰ ਪ੍ਰੋਪਰ ਤੁਸੀਂ ਸਮਝ ਜਾਣਾ ਨਾ, ਤਾਂ ਵੀਡੀਓ ਦੇ ਵਿੱਚ ਤੁਸੀਂ ਤੁਹਾਨੂੰ ਆਪਾਂ ਪ੍ਰੋਪਰ ਐਡਰੈਸ ਸਮਝਾ ਰਹੇ ਹਾਂ। ਤੇ ਆਪਣਾ ਐਡਰੈਸ ਦਾ ਮਤਲਬ ਇਹੀ ਹੁੰਦਾ ਵੀ ਤੁਹਾਨੂੰ ਕੋਈ ਕਨਫਿਊਜ਼ਨ ਨਾ ਹੋਵੇ ਸ਼ੌਪ 'ਤੇ ਪਹੁੰਚਣ ਲਈ, ਤੇ ਆਪਾਂ ਤੁਹਾਨੂੰ ਤਾਂ ਹੀ ਪ੍ਰੋਪਰ ਤਰੀਕੇ ਨਾਲ ਆਪਾਂ ਸਾਰਾ ਐਡਰੈਸ ਤੁਹਾਨੂੰ ਸਮਝਾ ਰਹੇ ਹਾਂ ਨਾ। ਲਓ ਜੀ, ਇੱਥੋਂ ਬਿਲਕੁਲ ਤੁਸੀਂ ਸਿੱਧੇ ਜਾਈ ਜਾਣਾ, ਹਜੇ ਤੱਕ ਆਪਾਂ ਸਿੱਧੇ ਜਾ ਰਹੇ ਹਾਂ, ਤੁਸੀਂ ਕਿਸੇ ਪਾਸੇ ਨਹੀਂ ਮੁੜਨਾ। ਸਰਹੰਦੀ ਗੇਟ ਐਂਟਰ ਹੋ ਕੇ ਬਿਲਕੁਲ ਸਿੱਧੇ ਆਈ ਜਾਣਾ। ਚੱਲਦੇ ਹਾਂ, ਆਜੋ ਤੁਹਾਨੂੰ ਆਪਾਂ ਸ਼ੌਪ 'ਤੇ ਲੈ ਕੇ। ਤੇ ਅੱਗੇ ਇੱਕ ਚੌਂਕ ਆਊਗਾ, ਉੱਥੇ ਐਸ ਕੇ ਫੈਸ਼ਨ ਵਾਲੇ ਆਉਣਗੇ, ਉੱਥੋਂ ਤੁਸੀਂ ਕਿੱਧਰ ਨੂੰ ਮੁੜਨਾ ਤੁਹਾਨੂੰ ਸਾਰਾ ਆਪਾਂ ਦੱਸਾਂਗੇ ਹੈ ਨਾ। ਤੇ ਬਾਕੀ ਆਜੋ ਚੱਲਦੇ ਹਾਂ, ਤੇ ਬਸ ਥੋੜ੍ਹੀ ਦੂਰੀ ਜਿਹੜੀ ਸ਼ੌਪ ਰਹਿ ਗਈ ਆ, ਤੇ ਤੁਹਾਨੂੰ ਦਿਖਾਉਂਦੇ ਆ ਸਾਰੇ ਅੱਜ ਆਪਾਂ ਸੋਹਣੇ ਸੋਹਣੇ ਸੂਟ ਸ਼ਹਿਰ ਮਲੇਰਕੋਟਲੇ ਦੇ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ, ਤੁਸੀਂ ਕਿੱਥੋਂ ਕਿੱਥੋਂ ਆਪਣੀ ਵੀਡੀਓ ਦੇਖਦੇ ਹੋ। ਲਓ ਜੀ, ਐਸ ਕੇ ਫੈਸ਼ਨ ਤੋਂ ਆਪਾਂ ਇੱਧਰ ਨੂੰ ਮੁੜ ਗਏ ਸਿੱਧਾ ਹੀ ਹੈ ਨਾ, ਤੇ ਇੱਥੋਂ ਵੀ ਤੁਸੀਂ ਬਿਲਕੁਲ ਸਿੱਧੇ ਨਾਲ ਥੋੜ੍ਹੀ ਦੂਰੀ ਜਿਹੜੀ ਸ਼ੌਪ ਆ ਜਾਣੀ ਆ। ਲਓ ਜੀ, ਤੇ ਆਪਾਂ ਪਹੁੰਚ ਗਏ ਬਸ ਸ਼ੌਪ 'ਤੇ, ਤੇ ਦਿਖਾਉਂਦੇ ਆ ਤੁਹਾਨੂੰ ਸਾਰੀ ਅੱਜ ਆਪਾਂ ਇਹਨਾਂ ਦੀ ਕਲੈਕਸ਼ਨ, ਤੇ ਬਾਕੀ ਸਾਰੇ ਆਪਾਂ ਤੁਹਾਨੂੰ ਸੂਟ ਦਿਖਾਵਾਂਗੇ, ਪ੍ਰੋਪਰ ਤੁਹਾਨੂੰ ਆਪਾਂ ਰੇਟ ਦੱਸਾਂਗੇ, ਸਾਰੀ ਤੁਹਾਨੂੰ ਆਪਾਂ ਕਲੈਕਸ਼ਨ ਜਿਹੜੀ ਦਿਖਾਵਾਂਗੇ। ਲਓ ਜੀ, ਪਹੁੰਚ ਗਏ ਆਪਾਂ ਸ਼ੌਪ 'ਤੇ। ਆ ਆ ਗਈ ਸਾਹਮਣੇ ਸ਼ੌਪ ਫੈਸ਼ਨ ਇੰਸਟਾ, Wholesale and retail store. ਲਓ ਜੀ, ਇਹ ਜਿਹੜੀ ਸ਼ਾਪ ਆ, ਬਾਕੀ ਤੁਹਾਡੇ ਨਾਲ ਆਪਾਂ ਕੰਟੈਕਟ ਨੰਬਰ ਸ਼ੇਅਰ ਕਰ ਦਾਂਗੇ। ਆਜੋ ਚੱਲਦੇ ਹਾਂ ਅੰਦਰ ਤੇ ਦਿਖਾਉਂਦੇ ਹਾਂ ਤੁਹਾਨੂੰ ਸਾਰੀ ਆਪਾਂ ਕਲੈਕਸ਼ਨ ਸੂਟਾਂ ਦੀ ਸ਼ਹਿਰ ਮਲੇਰਕੋਟਲੇ ਦੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਪਹੁੰਚ ਗਏ ਆਪਾਂ ਬਾਈ ਉਹਨਾਂ ਕੋਲ ਫੈਸ਼ਨਿਸਟ ਤੇ। ਕੀ ਹਾਲ ਚਾਲ ਹੈ ਵੀਰੇ?
ਬਹੁਤ ਬਹੁਤ ਧੰਨਵਾਦ, ਬਹੁਤ ਵਧੀਆ ਵੀਰੇ।
ਹਾਂਜੀ,
ਅੱਜ ਫੈਸ਼ਨਿਸਟਾ ਮਲੇਰਕੋਟਲਾ ਵੱਲੋਂ ਪਹਿਲਾਂ ਗਾਹਕਾਂ ਦਾ ਬਹੁਤ ਵਧੀਆ ਰਿਸਪਾਂਸ ਮਿਲ ਰਿਹਾ ਸੀਗਾ, ਬਹੁਤ ਡਿਮਾਂਡ ਆਈ ਆ।
ਓਕੇ
ਹੁਣ ਗਰਮੀਆਂ ਦਾ ਸਟਾਕ ਲੈ ਕੇ ਅਸੀਂ ਹਾਜ਼ਰ ਹਾਂ। ਗਰਮੀਆਂ ਦਾ ਸਟਾਕ ਅਸੀਂ ਹੋਲਸੇਲ ਰੇਟ ਦੇ ਉੱਤੇ ਵੇਚਾਂਗੇ। ਬਹੁਤ ਵਧੀਆ ਆਈਟਮਾਂ ਨੇ, ਬਹੁਤ ਸਸਤੀਆਂ ਨੇ।
ਓਕੇ ਸਰ,
ਜਿਨ੍ਹਾਂ ਨੇ ਡੇਲੀ ਵੇਅਰ ਲਈ, ਥੋੜਾ ਬਹੁਤ ਆਉਣ ਜਾਣ ਲਈ ਜਾਂ ਆਮ ਵਰਤਣ ਦੇ ਲਈ ਚੀਜ਼ਾਂ ਜਿਹਨਾਂ ਨੂੰ ਚਾਹੀਦੀਆਂ ਨੇ, ਉਹਨਾਂ ਲਈ ਬਹੁਤ ਸੋਹਣੀਆਂ ਚੀਜ਼ਾਂ ਲੈ ਕੇ ਆਏ ਆ।
ਹਾਂਜੀ ਹਾਂਜੀ ਹਾਂਜੀ,
ਆਜੋ ਤੁਹਾਨੂੰ ਦਿਖਾਉਣੇ ਆ। ਆਹ ਕਾਟਨ ਦੁਪੱਟਾ ਸੂਟ ਹੋਊਗਾ ਜੀ, ਕਾਟਨ ਦੁਪੱਟਾ ਸੂਟ ਹੋਊਗਾ ਜੀ, ਤੇ ਆਹ ਇਹਦੀ ਹੋਏਗੀ ਬਾਟਮ, ਤੇ ਨਾਲ ਇਹਦੇ ਦੁਪੱਟਾ ਹੋਊਗਾ ਕਾਟਨ ਦਾ।
ਓਕੇ ਓਕੇ, ਠੀਕ ਆ ਜੀ।
ਤੇ ਇਹ ਸੂਟ ਹੋਊਗਾ ਜੀ ਢਾਈ ਸੌ ਰੁਪਏ ਦਾ। ਇਹਦੇ ਵਿੱਚ ਡਿਜ਼ਾਈਨ ਬਹੁਤ ਸਾਰੇ ਡਿਜ਼ਾਈਨ ਮਿਲਣਗੇ।
ਲਓ ਜੀ,
ਲਾਈਟ ਚਾਹੀਦੇ ਹੋਣਗੇ ਲਾਈਟ ਵੀ ਮਿਲ ਜਾਣਗੇ, ਤੇ ਡਾਰਕ ਚਾਹੀਦੇ ਹੋਣਗੇ ਡਾਰਕ ਵੀ ਮਿਲ ਜਾਣਗੇ।
ਓਕੇ, ਲਓ ਜੀ ਢਾਈ, ਠੀਕ ਆ ਜੀ।
ਢਾਈ ਸੌ ਰੁਪਏ ਦਾ ਸੂਟ ਹੋਇਆ ਜੀ ਇਹ ਨਾਲ।
ਦੁਪੱਟਾ ਵੀ ਨਾਲ, ਬਾਟਮ ਵੀ ਨਾਲ, ਸੂਟ ਵੀ ਢਾਈ ਸੌ ਦਾ।
ਹਾਂਜੀ, ਇਹਦੇ ਵਿੱਚ ਜਿੰਨੇ ਮਰਜ਼ੀ ਤੁਸੀਂ ਕਲਰਸ ਲੈ ਲਿਓ।
ਠੀਕ, ਓਕੇ,
ਡਾਰਕ ਕਲਰ ਵਾਲਿਆਂ ਨੂੰ ਡਾਰਕ ਕਲਰ ਵੀ ਮਿਲ ਜਾਣਗੇ, ਨਾਲ ਥੋੜਾ ਥੋੜਾ ਹੈਂਡ ਵਰਕ ਵੀ ਹੋਇਆ ਹੋਊਗਾ ਇਹਨਾਂ ਦੇ ਉੱਤੇ।
ਠੀਕ ਆ ਜੀ,
ਜਿਨ੍ਹਾਂ ਨੂੰ ਲਾਈਟ ਕਲਰ ਚਾਹੀਦੇ ਹੋਣਗੇ ਲਾਈਟ ਕਲਰ ਮਿਲ ਜਾਣਗੇ। ਜਿੱਦਾਂ ਦੀ ਤੁਹਾਡੀ ਡਿਮਾਂਡ ਹੋਊਗੀ ਉਦਾਂ ਦੇ ਤੁਹਾਨੂੰ ਕਲਰਸ ਇਹਦੇ ਵਿੱਚ ਅਵੇਲੇਬਲ ਹੋਣਗੇ। ਸੂਟ ਹੈਗਾ ਸਿਰਫ ਤੇ ਸਿਰਫ ਢਾਈ ਸੌ ਰੁਪਏ ਦਾ।
ਠੀਕ ਆ ਸਰ,
ਇਹਦੇ ਵਿੱਚ ਪੈਚ ਵਰਕ ਵਾਲੇ ਡਿਜ਼ਾਈਨ ਵੀ ਆਣਗੇ, ਬਹੁਤ ਸਾਰੀਆਂ ਨਵੀਆਂ ਚੀਜ਼ਾਂ ਆਣਗੀਆਂ।
ਹਾਂਜੀ,
ਤੇ ਜਿਹੜੇ ਕਹਿੰਦੇ ਨੇ ਬਿਲਕੁਲ ਪਿਓਰ ਕਾਟਨ ਚਾਹੀਦੀ ਹੈ ਜੀ, ਪਿਓਰ ਕਾਟਨ ਦੇ ਉੱਤੇ ਡਿਜ਼ਾਈਨ ਚਾਹੀਦੇ ਨੇ, ਆਹ ਲਓ ਪਿਓਰ ਕਾਟਨ ਦੇ ਉੱਤੇ ਆ ਜਾਊਗਾ ਪੰਜ ਸੌ ਰੁਪਏ ਦਾ ਸੂਟ।
ਓਕੇ, ਹਾਂਜੀ, ਓਕੇ। ਲਓ ਜੀ, ਆ ਗਿਆ pure cotton।
Pure cotton suit ਹੋਊਗਾ ਜੀ, ਮੈਚਿੰਗ ਦਾ ਸੂਟ ਹੋਊਗਾ, ਤੇ ਨਾਲ ਇਹਦੇ ਕਾਟਨ ਦੁਪੱਟਾ ਹੋਊਗਾ ਪਿਓਰ ਦਾ, ਪਿਓਰ ਕਾਟਨ ਦੁਪੱਟਾ ਹੋਊਗਾ, ਪ੍ਰਿੰਟਡ ਸਲਵਾਰ ਹੋਊਗੀ।
ਠੀਕ ਆ ਜੀ, ਠੀਕ ਆ ਜੀ, ਓਕੇ,
ਤੇ ਆਹ ਦੁਪੱਟਾ ਦੇਖੋ ਪਾਕਿਸਤਾਨੀ ਮਾਲ ਹੋਊਗਾ, ਪੂਰਾ ਖੁੱਲਾ ਚੌੜਾ ਦੁਪੱਟਾ ਹੋਊਗਾ। ਐ ਨਹੀਂ ਹੈਗਾ ਕਿ ਛੋਟੇ ਛੋਟੇ ਜਿਹੇ ਦੁਪੱਟੇ ਜਿਹੜੇ ਛੋਟੇ ਦੁਪੱਟੇ ਲਾ ਦੇਣਗੇ।
ਹਾਂਜੀ ਹਾਂਜੀ,
ਆਹ ਦੇਖੋ ਲੈ, ਹੈਂਡ ਦਾ ਟੱਚ ਹੋਊਗਾ ਜੀ।
ਲਓ ਜੀ, ਠੀਕ ਆ ਜੀ।
ਇਹ ਹੈਗਾ ਜੀ ਪੰਜ ਸੌ ਰੁਪਏ ਦਾ, ਸਿਰਫ ਪੰਜ ਸੌ ਰੁਪਏ ਦਾ ਸੂਟ ਆ। ਇਸ ਦੇ ਵਿੱਚ ਕਲਰ ਡਿਜ਼ਾਈਨ ਵਾਧੂ ਮਿਲ ਜਾਣਗੇ।
ਲਓ ਵੀ ਆਹ ਤੁਹਾਨੂੰ ਇਹ 'ਚ ਕਲਰ ਮਿਲ ਜਾਣਗੇ।
ਇਹਨਾਂ ਦੇ ਵਿੱਚ ਸਾਰਿਆਂ ਦੇ ਉੱਤੇ ਵਰਕ ਹੋਇਆ ਹੋਊਗਾ, ਕਿਸੇ ਦੇ ਉੱਤੇ ਹੈਂਡ ਵਰਕ ਹੋਊਗਾ, ਕਿਸੇ ਦੇ ਧਾਗੇ ਦਾ ਵਰਕ ਹੋਊਗਾ। ਜਿਵੇਂ ਇਹਦੇ ਉੱਤੇ ਹੈਂਡ ਵਰਕ ਆ, ਇਹਦੇ ਉੱਤੇ ਧਾਗੇ ਦਾ ਵਰਕ ਆ, ਇਹਦੇ ਉੱਤੇ ਲੈਸ ਵਰਕ ਆ, ਇਹ ਵੀ ਗਲਾ ਵਰਕ ਹੋਊਗਾ।
ਓਕੇ ਓਕੇ ਸਰ,
ਇਹਦੇ ਵਿੱਚ ਕਲਰ ਵੀ ਮਿਲ ਜਾਣਗੇ ਤੇ ਡਿਜ਼ਾਈਨ ਵੀ ਵਾਧੂ ਮਿਲ ਜਾਣਗੇ।
ਠੀਕ ਆ ਜੀ,
ਇਸ ਤੋਂ ਬਾਅਦ ਆ ਗਿਆ ਜਿਨ੍ਹਾਂ ਨੂੰ ਚਾਹੀਦੇ ਨੇ ਇਸ ਤੋਂ ਜ਼ਿਆਦਾ ਵਧੀਆ ਵਾਲੇ ਸੂਟ, ਉਹਨਾਂ ਦੇ ਲਈ ਹੈਗੇ ਨੇ।
ਹਾਂਜੀ।
ਆ ਦੇਖੋ ਪਿਓਰ ਕਾਟਨ ਦਾ ਸੂਟ ਹੋਊਗਾ, ਪ੍ਰਿੰਟ, ਉਸ ਦੇ ਉੱਤੇ ਆਰੀ ਵਰਕ ਹੋਇਆ ਹੋਊਗਾ।
ਲਓ ਜੀ, ਪਿਓਰ ਕਾਟਨ ਦਾ।
ਆ ਦੇਖੋ ਫਿਨਿਸ਼ਿੰਗ ਦੇਖੋ, ਆਰੀ ਵਰਕ ਹੋਇਆ ਹੋਊਗਾ, ਅੰਕੁਰ ਅੰਕੁਰ ਬ੍ਰਾਂਡ ਦਾ ਹੋਊਗਾ।
ਓਕੇ,
ਆ ਸਲਵਾਰ ਹੋਊਗੀ ਕਾਟਨ ਦੀ, ਤੇ ਨਾਲ ਦੇ ਪਿਓਰ ਮਸਲੀਨ ਦੁਪੱਟਾ ਹੋਊਗਾ ਜੀ, ਮਲਾਈ ਵਰਗੀ ਮਸਲੀਨ ਹੋਊਗੀ।
ਠੀਕ। ਲਓ ਜੀ, ਆਹ ਨਾਲ ਦੁਪੱਟਾ ਇਹਦੇ।
ਆ ਪਿਓਰ ਮਸਲੀਨ ਦੁਪੱਟਾ ਹੋਊਗਾ। ਇਹਦੇ ਵਿੱਚ ਕਲਰ ਡਿਜ਼ਾਈਨ ਵਾਧੂ ਮਿਲ ਜਾਣਗੇ, ਜਿੰਨੇ ਮਰਜ਼ੀ ਕਲਰ ਲੈ ਲਿਓ, ਜਿੰਨੇ ਮਰਜ਼ੀ ਡਿਜ਼ਾਈਨ ਲੈ ਲਿਓ, ਇਹ ਤੁਹਾਨੂੰ ਅਵੇਲੇਬਲ ਮਿਲ ਜੂਗਾ।
ਠੀਕ ਆ ਜੀ,
ਤੇ ਇਸ ਤੋਂ ਬਾਅਦ ਜਿਹੜਾ ਸਾਡਾ ਰੈਗੂਲਰ ਡਿਜ਼ਾਈਨ ਚੱਲ ਰਿਹਾ, ਜਿਹੜਾ ਸਾਡੇ ਰੈਗੂਲਰ ਚੀਜ਼ਾਂ ਬਣ ਰਹੀਆਂ ਨੇ ਬੁਟੀਕ ਸਟਾਈਲ, ਜਿਹੜੀਆਂ ਬੁਟੀਕਾਂ ਲਈ ਖਾਸ ਕਰਕੇ ਬਹੁਤ ਜ਼ਿਆਦਾ ਡਿਮਾਂਡ ਚੱਲ ਰਹੀ ਹੈ, ਛੇ ਸੌ ਰੁਪਏ ਦਾ ਜੀ ਪਿਓਰ ਕੈਮਰਿਕ ਕਾਟਨ ਪੰਜ ਮੀਟਰ ਸੂਟ ਹੋਊਗਾ, ਤੇ ਇਸ ਦਾ ਦੁਪੱਟਾ ਦੁਪੱਟਾ ਨਹੀਂ ਹੋਏਗਾ।
ਓਕੇ, ਹਾਂਜੀ, ਠੀਕ ਆ ਜੀ, ਓਕੇ,
ਸਲਵਾਰ ਤੇ ਬਾਜੂ ਦੋਨਾਂ 'ਚ ਇੱਕ ਦੇ ਉੱਤੇ ਆਪਸ਼ਨ ਹੋਊਗਾ। ਛੇ ਸੌ ਰੁਪਏ ਦਾ ਸੂਟ ਹੈ ਜੀ, ਰੰਗ ਤੇ ਡਿਜ਼ਾਈਨ ਇਹ 'ਚ ਵਾਧੂ ਮਿਲ ਜਾਣਗੇ।
ਠੀਕ ਆ ਸਰ।
ਇਹਦੇ ਵਿੱਚ ਡਿਜ਼ਾਈਨ ਸਾਰੇ ਪਫ ਸਟਾਈਲ ਡਿਜ਼ਾਈਨ ਹੋਣਗੇ, ਬਹੁਤ ਸੋਹਣੇ ਮੋਰ ਦੇ ਤਾਗੇ ਲਾ ਕੇ ਬਣਾਏ ਹੋਣਗੇ।
ਓਕੇ।
ਆ ਦੇਖੋ, ਕਿਸੇ ਦੇ ਵਿੱਚ ਲੈਂਥ ਦੀ ਦਿੱਕਤ ਨਹੀਂ ਆਏਗੀ ਬਿਲਕੁਲ ਹੀ।
ਲਓ ਜੀ। ਠੀਕ ਆ ਜੀ।
ਇਹ ਸਾਰੇ ਨਵੇਂ ਡਿਜ਼ਾਈਨ ਆ, ਡੇਲੀ ਦੀ ਡੇਲੀ ਡਿਜ਼ਾਈਨ ਅਪਡੇਟ ਹੁੰਦੇ ਨੇ।
Okay sir.
ਆ ਦੇਖੋ ਲੈ, ਬਹੁਤ ਸੋਹਣੇ ਡਿਜ਼ਾਈਨ ਹੋਣਗੇ, ਕਿਸੇ ਦੇ ਵੀ ਲੈਂਥ ਦੀ ਦਿੱਕਤ ਨਹੀਂ ਆਏਗੀ।
ਲਓ ਜੀ। ਓਕੇ।
ਜਿੰਨੇ ਮਰਜ਼ੀ ਕਲਰਸ ਲੈ ਲਿਓ, ਜਿੰਨੇ ਮਰਜ਼ੀ ਡਿਜ਼ਾਈਨ ਲੈ ਲਿਓ ਜੀ।
ਠੀਕ ਆ ਜੀ।
ਇਹਦੇ ਵਿੱਚ ਇਹ ਸੂਟ ਹੋਊਗਾ ਸਿਰਫ ਤੇ ਸਿਰਫ ਛੇ ਸੌ ਰੁਪਏ ਦਾ।
ਲਓ ਜੀ, ਛੇ।
ਬੁਟੀਕਾਂ ਲਈ ਇਹਨਾਂ ਦਾ ਖਾਸ ਅਸੀਂ ਕਹਿੰਦੇ ਹਾਂ ਕਿ ਬੁਟੀਕਾਂ ਇੱਕ ਵਾਰ ਸਾਡੇ ਕੋਲੇ ਜ਼ਰੂਰ ਵਿਜ਼ਿਟ ਕਰਨ। ਇਸ ਤੋਂ ਬਾਅਦ ਜਿਹੜੇ ਕਹਿੰਦੇ ਨੇ ਪ੍ਰਿੰਟ ਦੇ ਉੱਤੇ ਵਰਕ ਚਾਹੀਦਾ, ਪ੍ਰਿੰਟ ਦੇ ਉੱਤੇ ਬਹੁਤ ਡਿਮਾਂਡ ਆ ਰਹੀ ਆ ਕਸਟਮਰਸ ਦੀ ਕਿ ਪ੍ਰਿੰਟ ਤੇ ਵਰਕ ਕਰਾ ਕੇ ਦੇਵੋ ਜੀ, ਪ੍ਰਿੰਟ ਤੇ ਵਰਕ ਕਰਾ ਕੇ ਦੇਵੋ।
ਓਕੇ। ਹਾਂਜੀ ਹਾਂਜੀ ਹਾਂਜੀ।
ਆਹ ਦੇਖੋ, ਪ੍ਰਿੰਟ ਤੇ ਪੈਚ ਲਗਾ ਕੇ, ਆਹ ਪੈਚ ਲਗਾ ਕੇ ਪ੍ਰਿੰਟ ਦੇ ਉੱਤੇ ਕਾਟਨ ਆ, ਪਿਓਰ ਕੈਮਰਿਕ ਕਾਟਨ ਹੋਊਗੀ।
ਓਕੇ। ਲਓ ਜੀ। ਓਕੇ।
ਇਸ ਦੇ ਉੱਤੇ ਪੈਚ ਲੱਗਿਆ ਹੋਇਆ ਤੇ ਬਾਜੂ ਤੇ ਬਾਟਮ ਦੇ ਵਿੱਚੋਂ ਇੱਕ ਆਪਸ਼ਨ ਹੋਏਗੀ, ਚਾਹੇ ਤਾਂ ਬਣਾ ਲਿਓ ਬਾਜੂ, ਚਾਹੇ ਬਣਾ ਲਿਓ ਬਾਟਮ।
ਠੀਕ ਹੈ। Okay sir.
ਆਹ ਦੇਖੋ, ਆਹ ਵਰਕ ਹੋਇਆ ਹੋਊਗਾ, ਬਹੁਤ ਸੋਹਣਾ ਵਰਕ ਹੋਊਗਾ, ਬਹੁਤ ਸੋਹਣੇ ਡਿਜ਼ਾਈਨ ਹੋਣਗੇ।
ਠੀਕ ਆ ਜੀ। ਹਾਂਜੀ।
ਇਸੇ ਤਰੀਕੇ ਨਾਲ ਜਿਹੜੇ ਜਿਵੇਂ ਸਿਆਣੇ ਹੁੰਦੇ ਨੇ, ਆਂਟੀਆਂ ਹੁੰਦੀਆਂ ਨੇ, ਅਗਲਾ ਕਹਿੰਦਾ ਵੀ ਅਸੀਂ ਪ੍ਰਿੰਟ ਦੇ ਉੱਤੇ ਵਰਕ ਚਾਹੀਦਾ, ਪਰ ਵਰਕ ਦੇ ਉੱਤੇ ਗਲਾ ਨਹੀਂ ਬਣਿਆ ਹੋਣਾ ਚਾਹੀਦਾ।
ਹਾਂਜੀ।
ਆਹ ਲਓ ਜੀ, ਆਹ ਪੈਟਰਨ ਬਣਿਆ ਹੋਏਗਾ,
ਠੀਕ ਆ ਜੀ। ਲਓ ਜੀ। ਇਹ 'ਤੇ
ਇਹ ਪ੍ਰਿੰਟ ਦੇ ਉੱਤੇ ਪੈਟਰਨ ਬਣਿਆ ਹੋਏਗਾ।
ਓਕੇ।
ਇਹ ਸੂਟ ਹੈਗਾ ਸਾਢੇ ਸੱਤ ਸੌ ਰੁਪਏ ਦਾ। ਤੇ ਜਿਨ੍ਹਾਂ ਨੂੰ ਪਿਓਰ ਮਸਲੀਨ ਦੇ ਉੱਤੇ ਵਰਕ ਵਰਕ ਚਾਹੀਦਾ ਹੋਊਗਾ, ਪਿਓਰ ਮਸਲੀਨ ਵਿਸਕੋਸ ਵਾਲੀ ਬਣੀ ਹੋਊਗੀ, ਵੱਡਾ ਪਣਾ ਹੋਊਗਾ ਜੀ, ਪੂਰਾ ਸੂਟ ਬਣਿਆ ਹੋਊਗਾ ਜੀ।
ਲਓ ਜੀ, ਸਾਢੇ ਸੱਤ ਸੌ ਦਾ। ਹਾਂਜੀ।
ਇਹ ਪੰਜ ਸੌ ਰੁਪਏ ਦਾ ਸੂਟ ਆ, ਵਿਸਕੋਸ ਮਸਲੀਨ ਹੋਊਗੀ, ਵਰਕ ਦਿਖਾ ਦਿਓ, ਪੰਜ ਸੌ ਰੁਪਏ ਦਾ ਸੂਟ ਆ ਜੀ ਇਹ।
ਠੀਕ ਆ ਜੀ। ਓਕੇ।
ਇਸ ਤੋਂ ਬਾਅਦ ਜਿਹੜੇ ਲੀਲਣ ਪਸੰਦ ਕਰਦੇ ਨੇ ਗਾਹਕ ਕਿ ਜੀ ਸਾਨੂੰ ਲੀਲਣ ਚਾਹੀਦੀ ਆ, ਲੀਲਣ ਦੇ ਵਿੱਚ ਵੀ ਸਾਡੇ ਕੋਲੇ ਡਿਜ਼ਾਈਨ ਬਣੇ ਹੋਏ ਨੇ।
ਹਾਂਜੀ।
ਆਹ ਦੇਖੋ, ਇਹ ਵੀ ਪੰਜ ਸੌ ਰੁਪਏ ਦਾ ਸੂਟ ਹੋਊਗਾ, ਲੀਲਣ ਦੇ ਉੱਤੇ ਵਰਕ ਹੋਇਆ ਹੋਊਗਾ, ਬਾਜੂ ਬਾਟਮ 'ਚ ਇੱਕ ਆਪਸ਼ਨ ਹੋਏਗੀ।
ਲਓ ਜੀ।
ਲੀਲਣ ਹੋਊਗੀ, ਪਿਓਰ ਲੀਲਣ ਜੀ,
ਠੀਕ ਆ ਜੀ।
ਇਹਨੂੰ ਪਾਕਿਸਤਾਨੀ ਕਾਟਨ ਵੀ ਬੋਲ ਦਿੰਦੇ ਨੇ, ਪਿਓਰ ਲੀਲਣ ਆ ਜੀ। ਇਹ ਪੰਜ ਸੌ ਰੁਪਏ ਦਾ ਸੂਟ ਹੋਊਗਾ ਜੀ, ਵਰਕ ਹੋਇਆ ਹੋਊਗਾ। ਇਸ ਤੋਂ ਬਾਅਦ ਜਿਨ੍ਹਾਂ ਨੂੰ ਬ੍ਰਾਂਡ ਚਾਹੀਦੇ ਨੇ, ਬ੍ਰਾਂਡ ਮਿਲ ਜਾਣਗੇ।
ਓਕੇ ਸਰ।
ਜਿਹੜਾ ਬੁਟੀਕ ਸਟਾਈਲ ਪਾਉਣਾ ਚਾਹੁੰਦੇ ਨੇ, ਬੁਟੀਕ ਸਟਾਈਲ, ਜਿਵੇਂ ਆਹ ਵਿਸਕੋਸ ਮਸਲੀਨ ਹੋਊਗੀ।
ਓਕੇ। ਹਾਂਜੀ।
ਆਹ ਦੇਖੋ, ਵਿਸਕੋਸ ਮਸਲੀਨ ਹੋਊਗੀ, ਬਹੁਤ ਸੋਹਣਾ ਟ੍ਰੈਂਡਿੰਗ ਦੇ ਵਿੱਚ ਡਿਜ਼ਾਈਨ ਚੱਲ ਰਿਹਾ। ਆਹ ਦੇਖੋ, ਇਹਦੇ ਉੱਤੇ ਕੱਟ ਹੋਇਆ ਹੋਊਗਾ।
ਠੀਕ ਆ ਜੀ।
ਬੁਟੀਕਸ ਦੇ ਵਿੱਚ ਇਸ ਡਿਜ਼ਾਈਨ ਦੀ ਬਹੁਤ ਜ਼ਿਆਦਾ ਡਿਮਾਂਡ ਆ ਰਹੀ ਆ। ਆਹ ਦੇਖੋ, ਕੱਟ ਹੋਇਆ ਹੋਊਗਾ ਤੇ ਦੁਪੱਟੇ ਦੇ ਉੱਤੇ ਲਾਜਵਾਬ ਵਰਕ ਹੋਇਆ ਹੋਊਗਾ ਜੀ, ਬਹੁਤ ਸੋਹਣਾ।
ਲਓ ਜੀ।
ਕਲਰਸ ਇਸ ਇਸ ਦੇ ਵਿੱਚ ਅਵੇਲੇਬਲ ਹੋਣਗੇ।
ਓਕੇ।
ਆਹ ਦੇਖੋ, ਆਹ ਦੁਪੱਟਾ ਦੇਖੋ, ਕਿਆ ਪਿਆਰਾ ਦੁਪੱਟਾ ਬਣਿਆ ਹੋਇਆ, ਬਹੁਤ ਸੋਹਣਾ ਦੁਪੱਟਾ ਵੀ।
ਹਾਂਜੀ ਹਾਂਜੀ। ਲਓ ਜੀ।
ਇੱਕ ਬਲੈਕ ਥ੍ਰੈਡ ਵਾਲਾ ਵੀ ਦਿਖਾ ਦਿਓ ਰਾਜੇ, ਇੱਕ ਬਲੈਕ ਥ੍ਰੈਡ ਵਾਲਾ ਦੇ ਦਿਓ, ਬਲੈਕ ਥ੍ਰੈਡ ਦੇ ਉੱਤੇ ਵਰਕ ਹੋਇਆ ਜਿਸ ਦੇ ਨਾਲ। ਬਹੁਤ ਪਿਆਰੇ ਪਿਆਰੇ ਡਿਜ਼ਾਈਨ ਅਸੀਂ ਰੈਡੀ ਕਰਵਾ ਰਹੇ ਹਾਂ।
ਹਾਂਜੀ।
ਜਿਹੜੇ ਕਸਟਮਰਸ ਚਾਹੁੰਦੇ ਨੇ ਕਿ ਬਾਹਰ ਅੰਦਰ ਜਾਣ ਨੂੰ ਚੀਜ਼ਾਂ ਬਣੀਆਂ ਹੁੰਦੀਆਂ ਨੇ ਕਿ ਜੀ ਥੋੜਾ ਜਿਹਾ ਅਲੱਗ ਚੀਜ਼ਾਂ ਦਿਖਾਓ, ਉਹਨਾਂ ਦੇ ਲਈ ਅਸੀਂ ਸਪੈਸ਼ਲ ਡਿਜ਼ਾਈਨਿੰਗ ਆਪਣੀ ਕਰਵਾ ਰਹੇ ਹਾਂ।
ਓਕੇ।
ਆਹ ਦੇਖੋ ਲੈ, ਡਿਜ਼ਾਈਨਿੰਗ ਦੇਖੋ, ਇਸ ਦੇ ਵਿੱਚ ਇੱਕ ਚਾਕ ਬਣਿਆ ਹੋਊਗਾ, ਨਾਲ ਨੂੰ ਘੇਰਾ ਬਣਿਆ ਹੋਏਗਾ, ਇੱਕ ਫਲਾਰ ਬਣਿਆ ਹੋਏਗਾ।
ਲਓ ਜੀ। ਹਾਂਜੀ।
ਇਸ ਦੀ ਲੈਂਥ ਦੀ ਵੀ ਕੋਈ ਦਿੱਕਤ ਨਹੀਂ ਆਏਗੀ ਤੇ ਘੇਰੇ ਦੀ ਵੀ ਕੋਈ ਦਿੱਕਤ ਨਹੀਂ ਆਏਗੀ, ਕਿਉਂਕਿ ਚਾਕ ਇੱਕ ਸਾਈਡ ਤੇ ਇਹਦਾ ਨਹੀਂ ਹੈਗਾ।
ਓਕੇ sir. ਠੀਕ। ਓਕੇ ਓਕੇ ਓਕੇ।
ਤੇ ਇਸ ਦਾ ਦੁਪੱਟਾ ਪੂਰਾ ਲਾਜਵਾਬ ਹੋਊਗਾ। ਰੇਟ ਇਸ ਦੇ ਹੋਲਸੇਲ ਦੇ ਵਿੱਚ ਹੋਣਗੇ, ਬਹੁਤ ਘੱਟ ਰੇਟਾਂ ਦੇ ਉੱਤੇ ਅਸੀਂ ਵੇਚ ਰਹੇ ਹਾਂ ਤੇ ਬੁਟੀਕਾਂ ਸਾਡੇ ਤੋਂ ਬਹੁਤ ਜ਼ਿਆਦਾ ਆਰਡਰ ਕਰ ਰਹੀਆਂ ਨੇ ਇਹ ਡਿਜ਼ਾਈਨਸ।
ਹਾਂਜੀ। ਠੀਕ ਆ ਜੀ।
ਅਸੀਂ ਚਾਹੁੰਦੇ ਹਾਂ ਕਿ ਕਸਟਮਰਸ ਨੂੰ ਡਾਇਰੈਕਟ ਵੀ ਅਸੀਂ ਇਹ ਫੈਸਿਲਿਟੀ ਜਿਹੜੀ ਹੈਗੀ ਆ ਉਹ ਦਈਏ।
Okay sir.
ਜਿਹੜੇ ਪ੍ਰਿੰਟ ਦੇ ਉੱਤੇ ਵਰਕ ਨਿਊ ਬ੍ਰਾਂਡਡ ਚਾਹੁੰਦੇ ਨੇ, ਰਾਮਟੈਕਸ, ਰਸ਼ੀਆ, ਏਕੇ ਟੈਕਸ, ਬੀਐਲਐਮ, ਸ਼ੰਕਰ, ਆਹ ਦੇਖੋ ਫਿਰ ਚੀਜ਼ਾਂ।
ਹਾਂਜੀ। ਲਓ ਜੀ, ਕਰੋ ਚੈੱਕ।
ਆਹ ਦੇਖੋ, ਬਹੁਤ ਪਿਆਰਾ ਰਾਮਟੈਕਸ ਦਾ ਡਿਜ਼ਾਈਨ ਹੋਊਗਾ।
ਹਾਂਜੀ।
ਆਹ ਨੀਚੇ ਘੇਰਾ ਬਣਿਆ ਹੋਏਗਾ ਬਹੁਤ ਸੋਹਣਾ ਤੇ ਇਸ ਦੇ ਨਾਲ ਦੁਪੱਟਾ ਹੋਊਗਾ ਪਿਓਰ ਮਸਲੀਨ ਦਾ, ਪਿਓਰ ਮਸਲੀਨ ਦਾ ਦੁਪੱਟਾ ਹੋਊਗਾ ਜੀ ਪ੍ਰਿੰਟਡ।
ਓਕੇ।
ਬਹੁਤ ਸੋਹਣੀਆਂ ਚੀਜ਼ਾਂ ਹੋਣਗੀਆਂ, ਇਦਾਂ ਦੀਆਂ ਚੀਜ਼ਾਂ ਜਿੰਨੀਆਂ ਮਰਜ਼ੀ ਤੁਸੀਂ ਲੈ ਸਕਦੇ ਹੋ ਸਾਡੇ ਤੋਂ।
Okay sir.
ਆਹ ਦੇਖੋ, ਆਹ ਰਾਮਟੈਕਸ ਦਾ ਹੋਊਗਾ।
ਹਾਂਜੀ।
ਜਿਨ੍ਹਾਂ ਨੂੰ ਰਾਮਟੈਕਸ ਚਾਹੀਦਾ, ਰਾਮਟੈਕਸ ਵੀ ਅਵੇਲੇਬਲ ਹੋਏਗਾ।
ਠੀਕ ਆ ਜੀ।
ਆਹ ਦੇਖੋ ਰਾਮਟੈਕਸ ਦੇ ਵਿੱਚ,
ਲਓ ਵੀ ਆਰਾਮ ਟੈਕਸਟਾਈਲ।
ਆਹ ਰਾਮਟੈਕਸ ਦਾ ਹੋਊਗਾ ਜੀ।
ਹਾਂਜੀ।
ਇਹਦੇ ਵਿੱਚ ਬਹੁਤ ਸੋਹਣਾ ਘੇਰਾ ਬਣਿਆ ਹੋਊਗਾ, ਘੇਰੇ ਦੇ ਉੱਤੇ ਲੈਸਿੰਗ ਡਬਲ ਹੋਈ ਹੋਊਗੀ ਤੇ ਇਸ ਦੇ ਨਾਲ ਪੇਂਟ ਹੋਇਆ ਹੋਊਗਾ, ਪੇਂਟ ਦੇ ਉੱਤੇ ਹਾਈਲਾਈਟ ਹੋਇਆ ਹੋਊਗਾ ਤੇ ਪੈਟਰਨ ਬਣਿਆ ਹੋਊਗਾ ਤੇ ਦੁਪੱਟਾ ਇਸ ਦਾ ਹੋਊਗਾ, ਪਾਈਪਿੰਗ ਨਿਕਲੀ ਹੋਊਗੀ।
ਠੀਕ ਆ ਜੀ। ਓਕੇ।
ਆਹ ਬਾਟਮ ਹੋਊਗੀ ਰਾਮਟੈਕਸ ਦੀ ਨਾਲ ਨੂੰ ਬਹੁਤ ਅੱਛਾ।
ਹਾਂਜੀ।
ਤੇ ਦੁਪੱਟਾ ਦੇਖੋ, ਪਿਓਰ ਮਸਲੀਨ ਦੁਪੱਟਾ ਹੋਊਗਾ, ਪਾਈਪਿੰਗ ਕੱਢੀ ਹੋਈ ਹੋਊਗੀ ਸਾਰੇ ਦੁਪੱਟੇ ਦੇ ਉੱਤੇ, ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ।
ਠੀਕ ਆ ਜੀ।
ਤੇ ਇਸ ਤੋਂ ਬਾਅਦ ਇੱਕ ਜਿਨ੍ਹਾਂ ਨੇ ਪ੍ਰਿੰਟ ਚਾਹੁੰਦੇ ਨੇ ਕਿ ਪ੍ਰਿੰਟ ਯੂਨੀਕ ਸਟਾਈਲ ਦੇ ਪ੍ਰਿੰਟ ਹੋਣ, ਗਰਲਿਸ਼ ਡਿਜ਼ਾਈਨ, ਕਲਰ ਵੀ ਬਹੁਤ ਪਿਆਰੇ ਹੋਣਗੇ।
ਹਾਂਜੀ।
ਦੇਖੋ ਇਸ ਦਾ ਡਿਜ਼ਾਈਨਿੰਗ ਨੇੜੇ ਕਰਕੇ ਦਿਖਾ ਦਿਓ, ਦੇਖੋ ਕਿਆ ਪਿਆਰਾ ਬਹੁਤ ਸੋਹਣਾ ਵਰਕ ਹੋਇਆ ਹੋਊਗਾ ਲਾਈਟ ਲਾਈਟ, ਤੇ ਇਸ ਦੇ ਨਾਲ ਮਸਲੀਨ ਦੁਪੱਟਾ ਹੋਊਗਾ।
ਲਓ ਜੀ। ਓਕੇ।
ਤੇ ਇਹਨਾਂ ਦੀਆਂ ਕੀਮਤਾਂ ਬਹੁਤ ਹੀ ਘੱਟ ਹੋਣਗੀਆਂ।
ਠੀਕ ਆ ਜੀ।
ਤੇ ਜਿਨ੍ਹਾਂ ਨੂੰ ਚਾਹੀਦੇ ਨੇ ਸਿੰਥੈਟਿਕ ਸੂਟ, ਸਿੰਥੈਟਿਕ ਸੂਟ ਅਸੀਂ ਤੁਹਾਨੂੰ ਦਿਖਾਉਣੇ ਆ, ਆਜੋ।
ਹਾਂਜੀ।
ਆਹ ਸਾਰੇ ਸਿੰਥੈਟਿਕ ਸੂਟ ਲੱਗੇ ਹੋਏ ਨੇ ਸਾਡੇ ਕੋਲੇ।
ਓਕੇ।
ਇਹਦੇ ਉੱਤੇ ਅਸੀਂ ਸਾਰੇ ਸ਼ਿਮਰ ਦੇ ਉੱਤੇ, ਟੈਬੀ ਦੇ ਉੱਤੇ, ਗਲਾਸ ਔਰਗੰਜ਼ਾ ਦੇ ਉੱਤੇ, ਔਰਗੰਜ਼ਾ ਦੇ ਉੱਤੇ, ਨੈਚੁਰਲ ਕਰੇਪ ਦੇ ਉੱਤੇ, ਇਹਦੇ ਉੱਤੇ ਅਸੀਂ ਪੰਜਾਹ ਪਰਸੈਂਟ ਲੈਸ ਦੇ ਉੱਤੇ ਸਾਰੇ ਸੂਟ ਵੇਚ ਰਹੇ ਹਾਂ, ਕਿਉਂਕਿ ਹੁਣ ਜਿਹੜਾ ਹੈਗਾ ਸਰਦੀਆਂ ਦਾ ਟਾਈਮ ਜਾ ਚੁੱਕਿਆ, ਸੀਜ਼ਨ ਸਾਡਾ ਜਾ ਚੁੱਕਿਆ, ਹੁਣ ਅਸੀਂ ਸਟਾਕ ਕਲੀਅਰੈਂਸ ਕਰਨ ਲੱਗੇ ਹੋਏ ਹਾਂ।
ਹਾਂਜੀ। ਓਕੇ। ਠੀਕ ਆ ਜੀ। ਹਾਂਜੀ। ਓਕੇ।
ਇਹ ਸਾਰੇ ਸੂਟ ਅਸੀਂ ਵੇਚ ਰਹੇ ਹਾਂ ਸਿਰਫ ਤੇ ਸਿਰਫ ਪੰਜਾਹ ਪਰਸੈਂਟ ਰੇਟਾਂ ਦੇ ਵਿੱਚ।
ਓਕੇ।
ਆਹ ਦੇਖੋ, ਤੁਹਾਨੂੰ ਮੈਂ ਇੱਕ ਵਾਰੀ ਥੋੜੀ ਡਿਜ਼ਾਈਨਿੰਗ ਦਿਖਾ ਵੀ ਦਿੰਨਾ ਕਿ ਇਦਾਂ ਦੀ ਡਿਜ਼ਾਈਨਿੰਗ ਹੋਊਗੀ ਇਹ।
ਹਾਂਜੀ। ਹਾਂਜੀ।
ਜਿਨ੍ਹਾਂ ਨੇ ਵਿਆਹ ਅਗਸਤ ਦੇ ਵਿੱਚ, ਸਤੰਬਰ, ਅਕਤੂਬਰ, ਨਵੰਬਰ ਦੇ ਵਿੱਚ ਆਣਗੇ।
ਓਕੇ। ਹਾਂਜੀ।
ਆਹ ਦੇਖੋ ਪੰਜਾਹ ਪਰਸੈਂਟ ਰੇਟਾਂ ਦੇ ਉੱਤੇ ਜੀ ਇਹ ਟੈਬੀ ਕ੍ਰਸ਼ ਦੇ ਉੱਤੇ ਸੂਟ ਹੋਊਗਾ, ਪੂਰਾ ਹੈਂਡ ਵਰਕ ਨਾਲ ਭਰਿਆ ਹੋਇਆ, ਹੈਂਡ ਵਰਕ ਪੂਰਾ ਚੈੱਕ ਕਰਵਾ ਦਿਓ।
ਲਓ ਜੀ, ਚੈੱਕ ਕਰੋ। ਹਾਂਜੀ। ਠੀਕ ਆ ਜੀ। ਠੀਕ ਆ ਜੀ।
ਗਲਾ ਬਣਿਆ ਹੋਊਗਾ, ਬਾਜੂ ਬਾਟਮ 'ਚ ਇੱਕ ਆਪਸ਼ਨ ਹੋਊਗਾ। ਦੁਪੱਟਾ ਇਸ ਦਾ ਕਿਆ ਬਾਤ ਆ, ਦੁਪੱਟਾ ਹੋਊਗਾ ਟਾਈ ਡਾਈ।
ਲਓ ਜੀ ਦੁਪੱਟਾ। ਓਕੇ।
ਤੁਹਾਨੂੰ ਕ੍ਰਸ਼ ਦਾ ਦੁਪੱਟਾ ਕਿਤੋਂ ਟਾਈ ਡਾਈ ਨਹੀਂ ਮਿਲ ਸਕਦਾ, ਇਹ ਸਾਡਾ ਚੈਲੰਜ ਆ।
ਠੀਕ ਆ ਜੀ।
ਇਹ ਕ੍ਰਸ਼ ਦੇ ਉੱਤੇ ਟਾਈ ਡਾਈ ਦੁਪੱਟਾ ਹੋਊਗਾ।
ਹਾਂਜੀ।
ਤੇ ਇਸ ਤੋਂ ਬਾਅਦ ਜਿਨ੍ਹਾਂ ਨੇ ਕਾਵੀਆ ਵਰਕ ਚਾਹੀਦਾ ਕਿ ਜੀ ਕਾਵੀਆ ਵਰਕ ਹੋਇਆ ਹੋਵੇ ਥੋੜਾ ਕਾਵੀਏ ਨਾਲ, ਤੇ ਉਹਦੇ ਵਿੱਚ ਵੀ ਮਿਲ ਜਾਣਗੇ।
ਓਕੇ।
ਜਿੱਦਾਂ ਦੇ ਹੈਂਡ ਵਰਕ, ਪਫ ਵਰਕ, ਆਰੀ ਪਿੱਟਾ, ਸਭ ਕੁਝ ਤੁਹਾਨੂੰ ਅਵੇਲੇਬਲ ਸਾਡੇ ਕੋਲੇ ਮਿਲ ਜਾਏਗਾ।
ਹਾਂਜੀ। ਲਓ ਜੀ।
ਇਹ ਸਾਰੇ ਪੰਜਾਹ ਪਰਸੈਂਟ ਦੇ ਉੱਤੇ ਲੈਸ ਦੇ ਉੱਤੇ ਅਸੀਂ ਡਿਜ਼ਾਈਨ ਵੇਚ ਰਹੇ ਹਾਂ।
ਓਕੇ।
ਆਹ ਸ਼ਿਮਰ ਦੇ ਉੱਤੇ ਦੇਖੋ ਕਿੰਨਾ ਸੋਹਣਾ ਡਿਜ਼ਾਈਨ ਬਣਿਆ ਹੋਇਆ, ਇਸ ਦੇ ਵਿੱਚ ਰਸਟ ਕਲਰ ਦੇ ਵਿੱਚ ਬਹੁਤ ਸੋਹਣੇ ਇਸ ਦੇ ਕਲਰ ਹੋਣਗੇ, ਨਿਊ ਸਾਰੇ ਦੇ ਸਾਰੇ ਸ਼ੇਡ ਨਿਊ ਹੋਣਗੇ।
ਠੀਕ ਆ ਜੀ।
ਆਹ ਦੇਖੋ ਇਹ ਵੀ ਸਾਡਾ ਪੰਜਾਹ ਪਰਸੈਂਟ ਦੇ ਉੱਤੇ ਅਸੀਂ ਇਹ ਸੇਲ ਦੇ ਉੱਤੇ ਵੇਚ ਰਹੇ ਹਾਂ।
Okay sir.
ਤੇ ਇਸ ਦੇ ਵਿੱਚ ਬਹੁਤ ਸਾਰੀ ਡਿਜ਼ਾਈਨਿੰਗ ਤੁਹਾਨੂੰ ਅਵੇਲੇਬਲ ਮਿਲ ਜੇਗੀ ਜਿਹੜੇ ਪੰਜਾਹ ਪਰਸੈਂਟ ਲੈਸ ਵਾਲੇ ਨੇ।
ਓਕੇ।
ਇਸ ਤੋਂ ਬਿਨਾਂ ਜੇ ਕਾਟਨ ਦੇ ਵਿੱਚ ਤੁਹਾਨੂੰ ਤੁਹਾਡੀ ਚੋਇਸ ਦੇ ਅਕੋਰਡਿੰਗ ਚਾਹੀਦੇ ਨੇ, ਉਹ ਵੀ ਮਿਲ ਜਾਣਗੇ।
ਹਾਂਜੀ।
ਜਿਨ੍ਹਾਂ ਨੂੰ ਪ੍ਰਿੰਟ ਸੂਟ ਚਾਹੀਦਾ, ਸਾਢੇ ਚਾਰ ਸੌ ਰੁਪਏ ਦਾ ਪ੍ਰਿੰਟਡ ਸੂਟ ਹੋਊਗਾ, ਏਕੇ ਟੈਕਸ ਬੀਐਲਐਮ ਸ਼ੰਕਰ ਰਸ਼ੀਆ ਦੀ ਕੈਮਰਿਕ ਹੋਊਗੀ।
ਓਕੇ। ਹਾਂਜੀ।
ਤੇ ਉਸ ਤੋਂ ਬਾਅਦ ਜੇ ਕਿਸੇ ਨੂੰ ਕਾਟਨ ਦੇ ਵਿੱਚ ਆਪਣੇ ਚੋਇਸ ਦੇ ਅਕੋਰਡਿੰਗ ਕੋਈ ਸੂਟ ਰੈਡੀ ਕਰਵਾਉਣਾ ਚਾਹੁੰਦਾ, ਉਹ ਵੀ ਅਸੀਂ ਤੁਹਾਨੂੰ ਰੈਡੀ ਕਰਵਾ ਕੇ ਦੇ ਦਾਂਗੇ।
ਹਾਂਜੀ। ਠੀਕ ਹੈ ਜੀ। ਲਓ ਜੀ।
ਆ ਸਾਡੇ ਕੋਲ ਸਾਰੇ ਪ੍ਰਿੰਟਡ ਸੂਟਸ ਹੋਣਗੇ, ਇਹਨਾਂ ਦੇ ਵਿੱਚ ਅਲੱਗ-ਅਲੱਗ ਪ੍ਰਿੰਟ ਹੋਣਗੇ, ਬਹੁਤ ਸਾਰੇ ਡਿਜ਼ਾਈਨਸ ਅਵੇਲੇਬਲ ਹੋਣਗੇ ਤੇ ਇਹ ਡਿਜ਼ਾਈਨ ਅਪਡੇਟ ਹੁੰਦੇ ਰਹਿੰਦੇ ਨੇ।
ਓਕੇ। ਹਾਂਜੀ। ਓਕੇ।
ਜਿੰਨੇ ਮਰਜ਼ੀ ਕਾਟਨ ਦੇ ਪ੍ਰਿੰਟ ਲੈ ਸਕਦੇ ਹੋ। ਆਹ ਮਸਲੀਨ ਪਈ ਆ, ਆ ਵੀ ਸਾਰੀ ਮਸਲੀਨ ਪਈ ਆ, ਤੇ ਜਿੰਨੇ ਮਰਜ਼ੀ ਪ੍ਰਿੰਟ ਤੁਸੀਂ ਲੈ ਸਕਦੇ ਹੋ।
ਠੀਕ ਹੈ ਜੀ।
ਜਿਨ੍ਹਾਂ ਨੂੰ ਵਿਆਹ ਸ਼ਾਦੀ ਦੇ ਲਈ ਕੁੜਤੇ ਪਜਾਮੇ, ਪੈਂਟ ਸ਼ਰਟ ਚਾਹੀਦੇ ਨੇ, ਜਿਨ੍ਹਾਂ ਨੇ ਪੈਂਟ ਸ਼ਰਟ ਲੈਣ ਦੇਣ ਵਾਲਾ ਚਾਹੀਦਾ, ਸੌ ਰੁਪਏ ਦਾ ਪੈਂਟ ਸ਼ਰਟ ਹੋਊਗਾ ਲੈਣ ਦੇਣ ਵਾਲਾ।
ਹਾਂਜੀ। ਓਕੇ। ਠੀਕ ਹੈ ਜੀ।
ਤੇ ਕੁੜਤਾ ਪਜਾਮਾ ਸਾਡੇ ਕੋਲ ਤਿੰਨ ਸੌ ਤੋਂ ਸਟਾਰਟ ਹੋ ਜਾਂਦਾ ਜੀ।
ਓਕੇ। ਲਓ ਵੀ।
ਆਹ ਦੇਖ ਲਓ, ਢਾਈ ਸੌ ਤੋਂ ਸਟਾਰਟ ਹੋ ਕੇ, ਤਿੰਨ ਸੌ ਤੋਂ ਸਟਾਰਟ ਹੋ ਕੇ ਸਾਰੇ ਕੁੜਤੇ ਪਜਾਮੇ ਪਏ ਨੇ। ਜਿਨ੍ਹਾਂ ਨੂੰ ਬ੍ਰਾਂਡਡ ਚਾਹੀਦੇ ਨੇ, ਕਿ ਕਹਿੰਦੇ ਨੇ ਕਿ ਬ੍ਰਾਂਡ ਕੁੜਤਾ ਪਜਾਮਾ ਚਾਹੀਦਾ, ਮੁਫਤ ਲਾਲ, ਸੀਆਰਾਮ, ਇਹ ਸਾਰੇ ਸਾਡੇ ਕੋਲੇ ਕੁੜਤੇ ਪਜਾਮੇ ਵੀ ਅਵੇਲੇਬਲ ਹੋਣਗੇ।
ਹਾਂਜੀ। ਹਾਂਜੀ। Okay sir.
ਤੇ ਜੇ ਕਿਸੇ ਨੇ ਆਪਣਾ ਸੂਟ ਆਪਣੇ ਚੁਆਇਸ ਦੇ ਅਕੋਰਡਿੰਗ ਕਰਨਾ, ਉਹ ਵੀ ਸਾਡੇ ਕੋਲੇ ਕਿਸੇ ਵੀ ਟਾਈਮ ਆ ਸਕਦਾ, ਉਸ ਦੀ ਚੁਆਇਸ ਦੇ ਅਕੋਰਡਿੰਗ ਹੀ ਅਸੀਂ ਤੁਹਾਨੂੰ ਸੂਟ।
ਤੇ ਸਰ ਆਪਣਾ ਐਡਰੈਸ ਬੋਲ ਦਿਓ ਇੱਕ ਵਾਰ।
ਜਿਨ੍ਹਾਂ ਨੇ ਬੱਸ ਸਟੈਂਡ ਤੋਂ ਆਉਣਾ, ਉਹ ਪਹਿਲਾਂ ਦਿੱਲੀ ਗੇਟ ਆ ਜਾਣ। ਦਿੱਲੀ ਗੇਟ ਅੰਦਰ ਵੜਨ ਸਾਰ ਸੱਜੇ ਪਾਸੇ ਨੂੰ ਅੱਗੇ ਸਿੱਧਾ ਆ ਕੇ ਬੇਸਮੈਂਟ ਵਾਲੀ ਇੱਕੋ ਹੀ ਦੁਕਾਨ ਆ।
ਓਕੇ।
ਜੇ ਨਹੀਂ ਕਿਸੇ ਨੂੰ ਪਤਾ ਲੱਗ ਰਿਹਾ ਹੈਗਾ ਤਾਂ ਉਹ ਦਿੱਲੀ ਗੇਟ ਆ ਕੇ ਜਾਂ ਸਰਹੰਦੀ ਗੇਟ ਆ ਕੇ ਸਾਨੂੰ ਕਾਲ ਕਰ ਦੇਣ, ਸਾਡਾ ਇੱਕ ਲੜਕਾ ਜਾ ਕੇ ਤੁਹਾਨੂੰ ਉੱਥੋਂ ਰਿਸੀਵ ਕਰਕੇ ਲੈ ਆਏਗਾ।
ਹਾਂਜੀ। ਓਕੇ ਸਰ, ਠੀਕ ਹੈ, ਧੰਨਵਾਦ।
ਓਕੇ।
ਹਾਂਜੀ, ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਜੇ ਵੀਡੀਓ ਤੁਹਾਨੂੰ ਚੰਗੀ ਲੱਗਿਆ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ। ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।